ਪੰਜਾਬ, ਜਿੱਥੇ ਲੋਕ ਤਬਦੀਲੀ ਦੇ ਨਾਅਰੇ ਦੇ ਨਾਲ ਵੋਟ ਪਾਉਂਦੇ ਨੇ, ਪਰ ਤਬਦੀਲੀ ਕਿੱਥੇ ਹੁੰਦੀ ਹੈ? ਕਾਗਜ਼ਾਂ ਦੇ ਵਿੱਚ ਜਾਂ ਪ੍ਰੈਸ ਕਾਨਫਰੰਸ ਦੇ ਵਿੱਚ? ਪਰ ਹਕੀਕਤ ਦੇ ਵਿੱਚ ਤਸਵੀਰ ਬਿਲਕੁਲ ਵੱਖਰੀ ਹੈ, ਕਿਉਂਕਿ ਇੱਕ ਵਾਰੀ ਫਿਰ ਸਾਬਤ ਹੋ ਗਿਆ ਹੈ ਕਿ ਪੰਜਾਬ ਦੀ ਰਾਜਨੀਤੀ 'ਚ ਰੰਗ ਸਿਰਫ ਬਦਲਦੇ ਨੇ, ਚਾਲਾਂ ਉਹੀ ਰਹਿੰਦੀਆਂ ਨੇ। ਅੱਜ ਗੱਲ ਕਰਾਂਗੇ ਪੰਜਾਬ ਦੇ ਸਾਬਕਾ ਕਾਂਗਰਸੀ ਮੰਤਰੀ ਸਾਧੂ ਸਿੰਘ ਧਰਮਸੋਤ ਦੀ। ਉਹ ਧਰਮਸੋਤ ਜਿਨ੍ਹਾਂ ਨੂੰ ਜੂਨ 2022 ਦੇ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਫੜਿਆ ਗਿਆ ਸੀ। ਜਾਂਚ ਵਿੱਚ ਪਤਾ ਲੱਗਿਆ ਕਿ ਉਹਨਾਂ ਨੇ ਘੱਟੋ ਘੱਟ 150 ਕਰੋੜ ਰੁਪਏ ਤੱਕ ਦੀ ਰਿਸ਼ਵਤ ਲਈ ਸੀ। ਕੌੜੀ ਕੌੜੀ ਜੋੜਦਾ ਆਮ ਆਦਮੀ, ਉੱਥੇ ਨੇਤਾ ਕਰੋੜਾਂ ਦੀ ਰਿਸ਼ਵਤ ਖਾ ਕੇ ਵੀਆਈਪੀ ਟ੍ਰੀਟਮੈਂਟ ਦੇ ਵਿੱਚ ਆਰਾਮ ਲੈਂਦੇ ਨੇ। ਪੰਜਾਬ ਕੈਬਨਿਟ ਨੇ ਹੁਣ ਮਨਜ਼ੂਰੀ ਦੇ ਦਿੱਤੀ ਹੈ ਕਿ ਧਰਮਸੋਤ ਵਿਰੁੱਧ ਭ੍ਰਿਸ਼ਟਾਚਾਰ ਦਾ ਕੇਸ ਚਲਾਇਆ ਜਾਏ, ਪਰ ਇਹ ਕੇਸ ਸਿਰਫ ਪੇਪਰਾਂ 'ਚ ਨਹੀਂ ਰਹਿਣਾ, ਹੁਣ ਇਸ ਤੇ ਕਾਰਵਾਈ ਵੀ ਹੋਏਗੀ। ਕੈਬਨਿਟ ਨੇ ਇਹ ਸਿਫਾਰਿਸ਼ ਰਾਜਪਾਲ ਨੂੰ ਭੇਜ ਦਿੱਤੀ ਹੈ, ਪਰ ਸਵਾਲ ਇਹ ਹੈ ਕਿ ਇੰਨਾ ਸਮਾਂ ਕਿਉਂ ਲੱਗਿਆ? ਜੂਨ 2022 'ਚ ਦਰਜ ਹੋਇਆ ਕੇਸ ਹੁਣ 2025 ਆਇਆ ਜਦੋਂ ਉਹਨੂੰ ਮਨਜ਼ੂਰੀ ਮਿਲੀ। ਕੀ ਇਹ ਇਨਸਾਫ ਹੈ ਜਾਂ ਫਿਰ ਪੰਜਾਬੀ ਸਟਾਈਲ ਦੀ ਉਹੀ ਪੁਰਾਣੀ ਸਿਆਸਤ, ਦੇਰੀ ਕਰਕੇ ਦਿਲਾਸਾ? ਸਾਧੂ ਸਿੰਘ ਧਰਮਸੋਤ ਜਿਹੜੇ ਕਾਂਗਰਸ ਸਰਕਾਰ ਦੇ ਵਿੱਚ ਮੰਤਰੀ ਰਹੇ, ਉਹਨਾਂ ਤੇ ਦੋਸ਼ ਲੱਗੇ ਸਨ ਕਿ ਸ਼ਡਿਊਲ ਕਾਸਟ ਸਕਾਲਰਸ਼ਿਪ ਸਕੀਮ ਦੇ ਪੈਸੇ 'ਚ ਘਪਲਾ ਕੀਤਾ ਗਿਆ। ਦਲਿਤ ਵਿਦਿਆਰਥੀਆਂ ਲਈ ਜੋ ਪੈਸਾ ਆਇਆ ਸੀ, ਉਹ ਕਾਗਜ਼ਾਂ ਵਿੱਚ ਤਾਂ ਖਰਚ ਹੋਇਆ, ਪਰ ਹਕੀਕਤ ਦੇ ਵਿੱਚ ਜੇਬਾਂ ਭਰੀਆਂ ਗਈਆਂ। ਵਿਜੀਲੈਂਸ ਨੇ ਜਾਂਚ ਕੀਤੀ ਤਾਂ ਸਾਹਮਣੇ ਆਇਆ ਕਿ ਧਰਮਸੋਤ ਨੇ ਰਿਸ਼ਵਤ ਲਈ। ਲੋਕਾਂ ਨੇ ਸੋਚਿਆ ਕਿ ਨਵੀਂ ਸਰਕਾਰ ਕੁਝ ਤਬਦੀਲੀ ਲਿਆਏਗੀ, ਪਰ ਹੁਣ ਜਾ ਕੇ ਇਸ ਨੂੰ ਮਨਜ਼ੂਰੀ ਮਿਲੀ ਹੈ। ਇੱਕ ਪਾਸੇ ਸਰਕਾਰ ਪ੍ਰੈਸ ਕਾਨਫਰੰਸ ਕਰਦੀ ਹੈ ਤੇ ਵਿੱਤ ਮੰਤਰੀ ਹਰਪਾਲ ਚੀਮਾ ਕਹਿੰਦੇ ਹਨ ਕਿ ਅਸੀਂ ਇਨਸਾਫ ਦੇ ਰਸਤੇ ਤੇ ਹਾਂ, ਸਾਫ਼ ਸੁਥਰੀ ਰਾਜਨੀਤੀ ਹੀ ਕਰ ਰਹੇ ਹਾਂ। ਨਾਲ ਹੀ ਦੂਜੇ ਪਾਸੇ ਲੋਕ ਇਹਨਾਂ ਨੂੰ ਪੁੱਛਦੇ ਨੇ, ਜੇ ਇੰਨਾ ਹੀ ਸਾਫ਼ ਸੁਥਰਾ ਸੀ ਤਾਂ 3 ਸਾਲ ਕਿਉਂ ਲੱਗੇ ਸਾਬਕਾ ਮੰਤਰੀ ਖਿਲਾਫ ਕੇਸ ਚਲਾਉਣ ਦੇ ਲਈ, ਨਾਲ ਹੀ ਉਸ ਨੂੰ ਮਨਜ਼ੂਰੀ ਦੇਣ ਦੇ ਵਿੱਚ ਵੀ? ਹੁਣ ਸਰਕਾਰ ਕਹਿੰਦੀ ਹੈ ਕਿ ਕੇਸ ਸਿਰਫ ਰਿਸ਼ਵਤ ਤੱਕ ਸੀਮਿਤ ਨਹੀਂ ਰਹੇਗਾ, ਪੀਐਮਐਲਏ 2022 ਦੇ ਤਹਿਤ ਵੀ ਕਾਰਵਾਈ ਹੋਏਗੀ, ਮਤਲਬ ਕਾਨੂੰਨ ਦੇ ਹੇਠ ਧਰਮਸੋਤ ਤੇ ਗਹਿਰੀ ਪੜਤਾਲ ਕੀਤੀ ਜਾਏਗੀ। ਪਰ ਲੋਕਾਂ ਦੇ ਮਨ ਦੇ ਵਿੱਚ ਸਵਾਲ ਜੋ ਦੱਬੇ ਨੇ, ਉਹਨਾਂ ਦਾ ਜਵਾਬ ਕੌਣ ਦੇਗਾ? ਕਿ ਕੇਸ ਚੱਲਣ ਨਾਲ ਸਜ਼ਾ ਵੀ ਹੋਏਗੀ ਜਾਂ ਇਹ ਕਿਸੇ ਹੋਰ ਵੱਡੇ ਨੇਤਾ ਵਾਂਗ ਲੰਬਾ ਸਮਾਂ ਚੱਲਦਾ ਰਹੇਗਾ ਤੇ ਜੋ ਕੇਸ ਨੇ ਉਹ ਸਿਰਫ ਫਾਈਲਾਂ ਦੇ ਵਿੱਚ ਹੀ ਦਬ ਕੇ ਰਹਿ ਜਾਣਗੇ? ਇੱਕ ਪਾਸੇ ਸਰਕਾਰ ਕੇਂਦਰ ਤੇ ਜੀਐਸਟੀ ਘਟਾਉਣ ਦੇ ਫੈਸਲੇ ਨੂੰ ਵੀ ਮਨਜ਼ੂਰੀ ਦੇਣ ਦੀਆਂ ਗੱਲਾਂ ਕਰਦੀ ਹੈ ਤੇ ਦੂਜੇ ਪਾਸੇ ਪੰਜਾਬ ਦਾ ਆਮ ਆਦਮੀ ਸੋਚਦਾ ਹੈ ਕਿ ਜੀਐਸਟੀ ਘਟਣ ਨਾਲ ਉਸ ਦਾ ਰੋਜ਼ਾਨਾ ਜੀਵਨ ਕੀ ਬਦਲ ਜਾਏਗਾ ਜਾਂ ਇਹ ਵੀ ਸਿਰਫ ਇੱਕ ਪੋਲੀਟੀਕਲ ਐਲਾਨ ਹੀ ਰਹਿ ਜਾਏਗਾ? ਅੰਤ ਵਿੱਚ ਸਵਾਲ ਸਿੱਧਾ ਹੈ ਕਿ ਪੰਜਾਬ ਦਾ ਕਾਨੂੰਨ ਕੇਵਲ ਗਰੀਬਾਂ ਲਈ ਸਖਤ ਹੈ ਜਾਂ ਸਿਆਸਤਦਾਨਾਂ ਲਈ ਵੀ ਕਦੇ ਸੱਚਮੁੱਚ ਇੱਥੇ ਇਨਸਾਫ ਹੋਏਗਾ? ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਾਹੀਂ ਸਾਨੂੰ ਦੇ ਸਕਦੇ ਹੋ। ਬਣੇ ਰਹੋ PunjabNOW TV ਦੇ ਨਾਲ।